ਲੋ ਜੀ, ਇਹ 'ਚ ਸੁਹਾਗਾ ਵੱਜ ਗਿਆ, ਉਹ ਪਰਲੇ 'ਚ ਰਹਿ ਗਿਆ ਇਹ ਜਿਹੜਾ। ਲੈ ਵੀ ਕੱਲ੍ਹ ਨੂੰ ਬੰਨੇ ਜਾ, ਇੱਧਰਲਾ ਸਿਰਾ ਲੱਗ ਜੂ, ਇੱਕ ਰਹਿ ਗਿਆ। So hello guys, welcome back to, I hope ਸਾਰੇ ਤੁਸੀਂ ਘੈਂਟ ਹੋਗੇ, ਆਪਾਂ ਵੀ ਪੂਰੇ ਘੈਂਟ ਆ। ਤੇ ਅੱਜ ਤੋਂ ਆਪਣਾ ਝੋਨੇ ਦਾ ਕੰਮ ਹੋ ਜੂ ਸ਼ੁਰੂ, ਕੱਦੂ ਦਾ। ਟਰੈਕਟਰ ਗਰੀਸ ਕਰਿਆ ਸੀ ਵੱਡਾ, ਇੱਕ ਛੋਟਾ ਮਹਿੰਦਰਾ ਰਹਿ ਗਿਆ ਸੀ, ਕਿਉਂਕਿ ਉਹਦੀ ਲਿੰਕ ਕੱਲ੍ਹ ਆਰਮ ਟੁੱਟ ਗਈ ਉਹਦੀ, ਜਿਹੜਾ ਜੈਕ ਹੁੰਦਾ ਨਾ, ਉਹ ਕਰਾਹ ਲਾਉਂਦੇ ਸੀ ਕੱਲ੍ਹ, ਕਿਉਂਕਿ 92 93 ਮਾਡਲ ਦਾ, 35, 33, 34 ਸਾਲ ਹੋ ਗਏ ਉਹਨੂੰ ਟਰੈਕਟਰ ਆਏ ਨੂੰ। ਉਹਦੀ ਕੱਲ੍ਹ ਆਰਮ ਟੁੱਟ ਗਈ ਜਦੋਂ ਮਗਰ ਨੂੰ ਧੱਕਾ ਲਾਉਂਦੇ ਸੀ ਕਰਾਹ ਨਾਲ, ਤੇ ਉਹ ਆਰਮ ਲਿਆ ਕੇ ਹੁਣ ਪਾਈ ਆ, ਤੇ ਉਹਨੂੰ ਗਰੀਸ ਕਰਨਾ ਰਹਿ ਗਿਆ। ਬਾਕੀ ਵੱਡਾ ਟਰੈਕਟਰ ਦਾ ਗਰੀਸ ਕਰਤਾ ਜੀ, ਤੇ ਅੱਜ ਸ਼ੁਰੂ ਹੋ ਜੂ ਕੰਮ। ਫਿਰ ਅੱਗੇ ਦਿਖਾਵਾਂਗੇ ਫਿਰ ਤੁਹਾਨੂੰ, ਬਣੇ ਰਹੋ ਵੀਡੀਓ ਦੇ ਨਾਲ। ਰੋਟੀ ਰੂਟੀ ਖਾ ਲਈਏ ਤੇ ਬੰਨੇ 'ਚ ਕਿਆਰੇ ਦੋ ਭਰ ਜਾਣੇ, ਕੰਮ ਆਪਣਾ ਸ਼ੁਰੂ ਹੋ ਜੂਗਾ। ਕੱਪਾ ਆਇਆ ਭਰਤ ਇੱਥੇ, ਮੈਂ ਕਰਾਹ ਖਿੱਚਦਾ ਸੀ। ਕੁਛ ਟਰਾਲੀਆਂ ਉਹ ਉਧਰ ਪਈਆਂ ਨੇ, ਉਹ ਦੇਖੋ ਪਰਾਂ ਪਈਆਂ ਸੱਤ ਅੱਠ ਟਰਾਲੀਆਂ। ਬਾਕੀ ਜਿੰਨੀ ਇੱਥੇ ਆਈਆਂ ਉਨੀਆਂ ਆ ਗਈਆਂ। ਉਹ ਟਰਾਲੀਆਂ ਉਹ ਪਰਲੇ ਥਾਂ ਵਾਸਤੇ ਨੇ, ਉਹ ਪਰਲਾ ਥਾਂ ਜੇ ਨੀਵਾਂ ਪਿਆ, ਉਹ ਵੀ ਭਰ ਦੇਣਾ। ਉਹ ਭਰਾਂਗੇ ਜੀਰੀ ਵੱਢ ਕੇ, ਆ ਜੀਰੀ ਲਾ ਕੇ ਤੇ ਝੋਨਾ ਲਾ ਕੇ, ਉਦੋਂ ਬਾਅਦ ਜੀਰੀ ਵੱਢ ਕੇ ਕਹਿਤਾ ਸੀ। ਕੁਛ ਆ ਪਈਆਂ ਦੋ ਟਰਾਲੀਆਂ, ਚਾਰ ਪੰਜ ਉੱਧਰ ਪਈਆਂ ਨੇ, ਉਹ ਸਾਰੀਆਂ ਉੱਧਰ ਛੱਡ ਦੇਣੀਆਂ ਨੇ। ਸਾਰਾ ਇੱਕੋ ਜਿਹਾ ਕਰ ਦੇਣਾ ਫਿਰ ਇਹ। ਆਹ ਤਾਂ ਕਰਤਾ, ਹੁਣ ਟਰੈਕਟਰ 'ਚ ਬਸ ਛਤਰੀ ਲਾਹ ਕੇ ਹੀ ਆਉਂਦਾ, ਸਲਾਂਸਰ ਤੇ ਛਤਰੀ ਲਾਹ ਕੇ ਟਰਾਲੀਆਂ ਟਰੂਲੀਆਂ ਇੱਥੇ ਖੜਾ ਦਾਂਗੇ, ਵਧੀਆ ਖੜ ਜਾਣਗੀਆਂ ਥਾਂ 'ਚ। ਤੇ ਬਾਕੀ ਚੱਲਦੇ ਆ, ਅਜੇ ਹੁਣੀ ਗਏ ਨੇ ਭੱਠੇ ਤੇ, ਉਹ ਜਿੱਥੋਂ ਮਿੱਟੀ ਚੱਕੀ ਕੱਲ੍ਹ ਉੱਥੇ ਵਾਹੁਣ ਗਏ ਨੇ, ਫਿਰ ਨਹੀਂ ਤੇ ਜੰਮ ਜੂ ਥਾਂ ਉਹ। 2-3 ਵਿੱਘੇ ਥਾਂ ਆ ਉਹ। ਫਿਰ ਉਦੋਂ ਬਾਅਦ ਚੱਲਦੇ ਆ ਕੱਦੂ ਕਰਨ। ਲੀਰਾਂ ਲਪੇਟਣੀਆਂ ਨੇ ਐਂਡਾਂ ਉਂਡਾਂ ਨੂੰ, ਇਹਨੂੰ ਗਰੀਸ ਕਰਨਾ, ਇਹਦੀ ਨਵੀਂ ਲਿਆ ਕੇ ਲਿੰਕ ਪਾਈ ਆ, ਲਿੰਕ ਕਹਤਾ ਉਹ ਜੈਕ ਪਾਇਆ ਨਵਾਂ। ਬਾਕੀ ਕਰਦੇ ਅੱਗੇ ਕੰਟੀਨਿਊ ਗਾਹਾਂ। ਲਓ ਜੀ, ਬੰਨੇ ਜਾ ਕੇ ਦੋ ਕਿਆਰੇ ਭਰੇ ਪਏ ਨੇ ਉਰੇ। ਇਹਨਾਂ ਨੇ ਤਾਂ ਸਾਰਾ ਕੱਦੂ ਕਰਤਾ ਦੁਲਮ ਵਾਲਿਆਂ ਦਾ। ਸੁਹਾਗਾ ਕੱਢਣਾ ਜੀ, ਤੇ ਸੁਹਾਗਾ ਕੱਢ ਕੇ ਲਿਆਂਦਾ। ਕਿੱਥੋਂ ਦੀ ਲੰਘਾਈਏ? ਆ ਜਾ ਫਿਰ। ਦੁਲਮ ਵਾਲਿਆਂ ਨੇ ਸਾਰਾ ਕੱਦੂ ਕਰਤਾ, ਹੁਣ ਇਹਨਾਂ ਦੀ ਪੱਟਣ ਲੱਗੇ ਹੋਏ ਨੇ ਪਨੀਰੀ ਬੰਦੇ ਆਪਣੇ। ਪਹਿਲਾਂ ਉਹਨਾਂ ਦੀ ਲਾ ਕੇ ਆਏ ਨੇ ਸਿੰਧੀ ਕੀ। ਦੋ ਕਿਆਰੇ ਇੱਥੇ ਫੁੱਲ ਹੋਏ ਪਏ ਨੇ। ਉੱਚਾ ਨੀਵਾਂ ਵਾਲਾ ਯਾਰ, ਇਹ ਖੱਤੇ ਉੱਚੇ ਨੀਵੇਂ ਵਾਲੇ ਨੇ। ਉਹ ਉਧਰਲੇ ਸਿਰੇ ਵਾਲੇ ਉੱਚੇ ਨੇ, ਇੱਧਰੋਂ ਨੀਵੇਂ ਹੁੰਦੇ ਨੇ। ਦੇਖਦੇ ਆਂ ਪਹਿਲਾਂ ਕੀ ਬਣਦਾ।
ਚੱਲ। ਤਾਂ ਫੁੱਲ ਹੋਏ ਪਏ ਦੋ ਹੀ ਕਿਆਰੇ। ਲੋ ਜੀ, ਇੱਕ ਵਾਰੀ ਤਾਂ ਲੰਘਾਤਾ। ਇਧਰਲਾ ਪਾਸਾ ਯਾਰ ਬਹੁਤ ਉੱਚਾ, ਪਹਿਲਾਂ ਖਿੱਚ ਵੀ ਬਹੁਤ ਦਿੱਤਾ ਉਧਰ ਨੂੰ, ਹਜੇ ਵੀ ਥੋੜਾ ਥੋੜਾ ਉੱਚਾ। ਚੱਲ, ਇਹ ਹਰ ਸਾਲ ਹੀ ਉੱਚਾ ਰਹਿੰਦਾ ਇੱਥੋਂ। ਬਹੁਤ ਖਿੱਚਤਾ ਉਧਰੋਂ, ਸਾਰਾ ਹੀ ਖਿੱਚਤਾ ਇਹਨੂੰ, ਉਹ ਖੂੰਜੇ 'ਚ ਨੂੰ, ਇੱਥੋਂ ਵੀ ਖਿੱਚਿਆ ਇਹਨੂੰ, ਪਰ ਹਜੇ ਵੀ ਹੈਗਾ ਕੁਛ ਪਰਸੈਂਟ। ਚੱਲ ਸੁਹਾਗੇ ਨਾਲ ਖਿੱਚਿਆ ਜਾਊ। ਕੇਰਾਂ ਵਾਹਤਾ, ਕੇਰਾਂ ਰਹਿ ਗਿਆ। ਮਾੜਾ ਪਾਣੀ ਭਰ ਲਈਏ ਬੋਤਲ 'ਚ, ਪਾਣੀ ਭਰ ਕੇ ਲਈਏ। ਚੱਲ ਵੀ ਮਿੱਤਰਾ, ਇੱਧਰ ਤਾਂ ਅੱਗ ਵਰਦੀ ਹੋ ਗਈ। ਆਹ ਹਰਾ ਘਟ ਗਿਆ ਸੀਗਾ। ਰਹਿੰਦੇ ਨੇ ਮੱਕੀ ਵੱਢ ਕੇ ਛੱਲੀਆਂ ਤੋੜ ਕੇ ਅੰਦਰ ਰੱਖਿਆ ਮੇਰਾ, ਕਿਉਂਕਿ ਬੰਦੇ ਹੁਣ ਆ ਗਏ ਨਾ, ਇਹਨਾਂ ਨੇ ਵੀ ਪਾਉਣਾ ਹੁੰਦਾ। ਆ ਟਰਾਲੀ 'ਚ ਮੱਕੀ ਛੱਟਣਾ, ਜਿਹੜੇ ਅੰਦਰ ਨੇ ਪਏ ਛੱਲੀਆਂ, ਉਹ ਟਰਾਲੀ ਭਰਨ ਲੱਗ ਜਾਣਗੇ, ਬਾਕੀ ਹਰਾ ਘਰ ਨੂੰ ਲੈ ਜਾਂਦੇ, ਟਾਂਡੇ ਘਰ ਨੂੰ। ਹਰਾ ਘਟ ਗਿਆ ਸੀਗਾ ਤਾਂ ਮੱਕੀ ਫਿਰ ਐਂ ਵੱਢਣ ਲੱਗ ਗਏ। ਚਲੋ ਹਰੇ ਵਾਸਤੇ। ਪਾਣੀ ਬਹੁਤ ਠੰਡਾ। ਫਿਰ ਜਦੋਂ ਆ ਕੇ ਰੇਤੇ 'ਚ ਪੈਰ ਧਰਦੇ ਆ, ਫਿਰ ਪਤਾ ਲੱਗਦਾ। ਟਟੀਰੀ ਦੇ ਅੰਡੇ ਬਚਾਏ ਨੇ, ਬਚਾਏ ਨੇ। ਕਈ ਦਿਨ ਹੋ ਗਏ ਇਹਨੂੰ ਬਚਾਉਂਦੇ ਨੂੰ, ਉਹ ਫਿਰਦੀ ਆ। ਲੈ ਵੀ ਤੇਰਾ ਕੱਲਾ ਸੁਹਾਗਾ ਹੀ ਰਹਿ ਗਿਆ ਹੁਣ ਇਹ 'ਚ। ਸੁਹਾਗੇ ਨਾਲ ਜਿਹੜੀ ਆ ਫੱਟੀ ਦੀ ਮਿੱਟੀ ਛੱਡੀ ਆ, ਬਰਾਬਰ ਕੂੰਜੇ 'ਚ ਕੱਢਦੀ ਆ, ਉਹ ਸੈੱਟ ਹੋ ਜੂਗੀ। ਆ ਵੱਟ ਵੀ ਲਾਤੀ ਸੀ ਜੀਤ ਨੇ। ਫਿਰ ਇੱਧਰ ਨਾ ਖੱਡ ਖੁੱਡ ਹੁੰਦੀ ਹੈ, ਇੱਧਰ ਨੂੰ ਬਾਹਲਾ ਪਾਣੀ ਟੁੱਟ ਜਾਂਦਾ। ਇਹ ਨੀਵਾਂ ਕਿਆਰਾ ਜਿਹਾ, ਉਹ ਉੱਚੇ ਕਿਆਰੇ ਨੇ। ਹੁਣ ਚੱਲੇ ਉਹ ਪਰਲੇ ਕਿਆਰੇ 'ਚ। ਲੋ ਜੀ, ਇਹ 'ਚ ਸੁਹਾਗਾ ਵੱਜ ਗਿਆ, ਉਹ ਪਰਲੇ 'ਚ ਰਹਿ ਗਿਆ। ਇਹ ਜਿਹੜਾ ਲੰਘਾਤਾ ਸੁਹਾਗਾ। ਬਸ ਲਾਸਟ ਗੇੜਾ ਆ। ਇਹਦੇ ਮਗਰ ਪਾ ਕੇ ਦੇਦਾ ਡਰਾਈਵਰ, ਆਪਾਂ ਲੈ ਕੇ ਨਹੀਂ ਆਏ ਪਿੰਡੋਂ। ਇਹਦੇ ਗਾਹਾਂ ਨੂੰ ਕੱਚ ਕੱਢ ਦੇਣੀ ਆ ਲੇਜ਼ਰ ਲਵਾ ਕੇ ਯਾਰ, ਕੱਚ ਹੈਗੀ ਆ ਬਹੁਤ। ਇੱਧਰਲੇ ਸਿਰੇ ਉੱਚੇ ਨੇ, ਉੱਧਰੋਂ ਨੀਵੇਂ ਨੇ। ਆਹ ਕਿਆਰਾ ਵੀ ਭਰ ਗਿਆ, ਬਸ ਤਿੰਨ ਕਿਆਰੇ ਹੋ ਜਾਣਗੇ ਉਰੇ ਅੱਜ ਅੱਜ। ਫਿਰ ਰਹਿ ਜਾਣਗੇ ਚਾਰ, ਚਾਰ ਤੇ ਪੰਜ, ਸੱਤ ਕਿਆਰੇ ਰਹਿ ਜਾਣਗੇ। ਤਿੰਨ ਕੁ ਚਾਰ ਦਿਨਾਂ ਦਾ ਕੰਮ ਹੋਰ ਰਹਿ ਜੂਗਾ। ਲੈ ਵੀ ਮਿੱਤਰਾ, ਦੋ ਹੀ ਕਿਆਰੇ ਓਕੇ ਹੋ ਗਏ ਆ। ਹੁਣ ਤੀਜੇ ਚੱਲੇ ਆ, ਤੀਜਾ ਵੀ ਆਲਮੋਸਟ ਭਰ ਹੀ ਗਿਆ। ਸੁਹਾਗਾ ਚੱਕ ਲਿਆ ਆਪਾਂ। ਆ ਜਾ, ਆ ਜਾ। ਲਾ ਦੇ ਓਏ।
ਲੈ ਵੀ ਕੱਲ੍ਹ ਨੂੰ ਬੰਨੇ ਜਾ, ਇੱਧਰਲਾ ਸਿਰਾ ਲੱਗ ਜੂ, ਇੱਕ ਰਹਿ ਗਿਆ। ਕਿਆਰਾ ਤੋਂ ਬਾਅਦ ਤਿੰਨ ਹੋ ਗਏ। ਉਹ ਸੀ ਟਟੀਰੀ ਦਾ ਉਹ ਆਲ੍ਹਣਾ ਜਿਹਾ, ਆਂਡੇ ਦਿੱਤੇ ਨੇ ਜਿੱਥੇ। ਆ ਦੂਜੀ ਵਾਰੀ ਹਲ ਫਿਰਦੇ ਨੇ, ਬਸ ਇਹ ਤੋਂ ਬਾਅਦ ਸੁਹਾਗਾ ਮਾਰ ਦੇਣਾ। ਉਹ ਸੀਗਾ। ਲਾਈਟ ਵੀ ਬਸ ਜਾਣ ਵਾਲੀ ਆ, 15-20 ਮਿੰਟ ਰਹਿ ਗਏ, 5 ਵਜੇ ਨੂੰ ਵਗ ਜੂਗੀ। ਲੈ ਵੀ ਤੇਰਾ ਕੰਮ ਇੱਥੇ ਵੀ ਨਿਬੜ ਗਿਆ। ਟਟੀਰੀ ਦੇ ਆਂਡੇ ਬਚ ਗਏ ਅੱਜ ਤਾਂ, ਇਹ ਪਹਿਲਾਂ ਹੀ ਉੱਚਾ ਕਰ ਗਿਆ ਸੀ ਮੈਂ। ਲੈ ਵੀ ਪਾਣੀ ਬੰਦ ਕਰ ਦਈਏ, ਪਾਣੀ ਨਾ ਬਾਹਰ ਨਿਕਲੇ ਹੁਣ, ਬਾਕੀ ਚੱਲ ਜੂ। ਲੋ ਜੀ, ਕਹੋ ਚੱਲਦਾ ਟਰੈਕਟਰ ਆ, ਇਹਨੂੰ ਸੁਹਾਗਾ ਦੇਣ ਲਾ ਲਿਆ। ਉਰੇ ਆ ਗਏ ਟੈਂਕੀ ਵਾਲੇ ਖੇਤ। ਇੱਕ ਕਿਆਰਾ ਹੋਰ ਭਰਿਆ ਪਿਆ ਜਾਨੂੰ ਵੀਰ, ਉਧਰ ਵਾਹ ਦੂਗਾ। ਦੋ ਹੋਰ ਹੋ ਗਿਆ, ਇਹਨੂੰ ਵਾਹਿਆ ਜਾਊਗਾ, ਇੱਧਰ ਮੈਂ ਸੁਹਾਗਾ ਦੇ ਦੇਣਾ। ਲੈ ਵੀ ਮਿੱਤਰਾ, ਇਹ 'ਚ ਵੀ ਵੱਜ ਗਿਆ ਸੁਹਾਗਾ ਦੋ ਹੀ ਵਾਰ। ਇਹ 'ਚ ਵੀ ਯਾਰ ਆਹ ਸਿਰੇ ਬਾਹਲੇ ਉੱਚੇ ਨੇ, ਆਹ ਨਜਾਇਜ਼ ਉੱਚੇ ਨੇ ਉਰੋਂ ਆਹ ਜਗ੍ਹਾ। ਇਹ ਗਏ ਸਾਰਾ ਗੰਨੇ ਨਾਲ ਹੋਇਆ ਹੋਇਆ, ਜਦੋਂ ਗੰਨਾ ਲਾਉਂਦੇ ਹੁੰਦੇ ਸੀ ਨਾ, ਉਹ ਫਿਰ ਉਦੋਂ ਬਾਅਦ ਲੇਜ਼ਰ ਲੂਜ਼ਰ ਨਹੀਂ ਲਵਾਇਆ ਹੈਗਾ, ਵਾਹੀ ਉਵੇਂ ਹੀ ਚੱਲਦੀ ਆਉਂਦੀ ਆ। ਦਰਖਤ ਦੇਖੋ ਕਿੰਨਾ ਘੈਂਟ ਲੱਗਦਾ ਇਹਦੇ ਮਗਰ ਦੀ। ਚੱਕੋ ਮਿੱਤਰੋ, ਆਹ ਕਿਆਰਾ ਜਿਹਾ ਤਾਂ ਨਿਬੜ ਗਿਆ। ਉਹ ਜਦੋਂ ਹੋਰ ਲਾਉਣ ਲੱਗਾ ਫਿਰ ਜਦੋਂ ਲੱਗ ਗਈ, ਫਿਰ ਇਹਦੇ ਨਾਲ ਸੁਹਾਗਾ ਦੇ ਦਾਂਗੇ ਜਦੋਂ ਆਪਾਂ ਘਰੇ ਜਾ ਆਉਂਦੇ ਹਾਂ। ਸ਼ਾਬਾਸ਼। ਉਹ ਟਟੀਰੀ ਨਹੀਂ, ਇਹਦਾ ਉਹ ਆ ਜਿਹੜੀ ਟੁੱਬ ਜਾਂਦੀ ਆ ਬਤਕੀ ਜੀ, ਪਤੰਗੀ ਜੀ ਆ ਫਿਰਦੀ, ਦਿਖਾਉਂਦਾ ਤੁਹਾਨੂੰ। ਆ ਫਿਰਦੀ ਆ। ਉਹ ਸੀ ਇਹਦਾ ਗੋਲਕ ਧਾਰਾ ਜਿਹਾ। ਜਿੱਥੇ ਇਹਦੇ ਆਂਡੇ ਦਿੱਤੇ ਨੇ, ਉੱਥੇ ਵੀ ਇਹਦਾ ਸੇਵ ਕਰਤਾ ਸੀਗਾ ਆਂਡੇ ਵਾਲਾ ਗੋਲਕ ਧਾਰਾ ਜਿਹਾ। ਬਈ ਇੱਥੇ ਵੀ ਇੱਕ ਕਿਆਰਾ ਰਹਿ ਗਿਆ, ਇੱਧਰਲੀ ਸਾਈਡ 15 ਵੀਘੇ, ਫਿਰ ਦੂਜੀ ਸਾਈਡ ਰਹਿ ਜੂਗੀ, ਫਿਰ ਉਹ ਦੂਜੀ ਸਾਈਡ ਰਹਿ ਜੂਗੀ। 8 ਵਜੇ ਲਾਈਟ ਮਰ ਜਾਣੀ ਹੈ, ਘੰਟਾ ਰਹਿ ਗਿਆ ਇੱਕ। ਚੱਲ ਆ ਸਵੇਰੇ ਛੇਤੀ ਭਰ ਜੂਗਾ ਓਨਾ ਹੀ।
ਲਓ ਜੀ, ਸ਼ਾਮ ਦੇ ਵੱਜ ਗਏ 7:45, ਸੂਰਜ ਵੀ ਢਲ ਗਿਆ ਆ, ਬਹਿ ਗਿਆ। ਬਸ ਹੁਣ ਸੁਹਾਗਾ ਮਾਰਨ ਲੱਗਾ, ਘੰਟਾ ਲੱਗ ਜੂ ਸੁਹਾਗੇ ਨੂੰ। ਵੱਟਾਂ ਖੁਰਦੇ ਨਹੀਂ ਨੇ ਨਾ, ਸਲੋ ਸਲੋ ਮਾਰਨਾ ਪੈਂਦਾ। ਚੰਦਾ ਮਾਮਾ ਵੀ ਆ ਗਿਆ ਉਧਰ। ਲੈ ਵੀ ਮਿੱਤਰਾ, ਕੰਮ ਨਿਬੜ ਗਿਆ। ਆਹ ਕਿਆਰਾ ਫੁੱਲ ਭਰਿਆ ਨਹੀਂ, ਕੱਲ੍ਹ ਨੂੰ ਛੇਤੀ ਭਰ ਜੂ ਇਹ, ਅੱਧਾ ਪਾਣੀ ਪਊ ਇਹ 'ਚ। ਅੱਧਾ ਤਾਂ ਅੱਜ ਪਈ ਗਿਆ ਪਾਣੀ ਜਿਹੜਾ ਪੈਣਾ ਸੀ, ਅੱਧਾ ਕੱਲ੍ਹ ਨੂੰ ਪੈ ਜੂ। ਚਲੋ ਜੀ, ਕਰਦੇ ਆ ਵੀਡੀਓ ਐਂਡ। ਵਧੀਆ ਲੱਗੀ ਤਾਂ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਲਿਓ।